ਤੇਜ਼ ਰਫ਼ਤਾਰ ਇੱਕ ਗੱਡੀ ਨੇ ਤਕਰੀਬਨ ਅੱਧਾ ਦਰਜਨ ਤੋਂ ਵੱਧ ਵਾਹਨ ਜਿਹੜੇ ਏਜੰਸੀ ਦੇ ਬਾਹਰ ਖੜੇ ਕੀਤੇ ਸੀ, ਉਹਨਾਂ ਨੂੰ ਦਰੜ ਦਿੱਤਾ। ਦਰਅਸਲ ਨੌਜਵਾਨ ਦੇ ਕਹਿਣ ਮੁਤਾਬਿਕ ਉਸ ਦੀ ਸਪੀਡ ਲਗਭਗ 120 ਤੋਂ 130 ਸੀ। ਉਸ ਦੇ ਵੱਲੋਂ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਬ੍ਰੇਕ ਨਹੀਂ ਲੱਗੀ, ਅੱਗੇ ਰੇਹੜੀ ਆ ਗਈ, ਜਿਸ ਤੋਂ ਬਾਅਦ ਜਿਵੇਂ ਹੀ ਨੌਜਵਾਨ ਨੇ ਕੱਟ ਮਾਰਿਆ ਤਾਂ ਗੱਡੀ ਨੇ ਏਜੰਸੀ ਦੇ ਬਾਹਰ ਖੜੇ ਤਕਰੀਬਨ ਅੱਧਾ ਦਰਜਨ ਵਾਹਨਾਂ ਨੂੰ ਦਰੜ ਦਿੱਤਾ। ਖੌਫਨਾਕ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਵੱਡਾ ਦਿਲ ਦਿਖਾਇਆ ਗਿਆ। ਦੁਕਾਨਦਾਰ ਦਾ ਕਹਿਣਾ ਹੈ ਕਿ ਨੁਕਸਾਨ ਤਾਂ ਹੁੰਦੇ ਹੀ ਰਹਿੰਦੇ ਨੇ, ਚਲੋ ਇਸ ਗੱਲ ਦਾ ਸ਼ੁਕਰ ਹੈ ਕਿ ਮੁੰਡੇ ਦੀ ਜਾਨ ਬਚ ਗਈ। ਤੇ ਦੱਸ ਦਈਏ ਕਿ ਕੁਝ ਹੀ ਮਿੰਟਾਂ ਦੇ ਫਰਕ ਦੇ ਨਾਲ ਤਕਰੀਬਨ ਦੋ ਜਾਨਾਂ ਇੱਥੇ ਬਚੀਆਂ ਨੇ। ਇੱਕ ਉਹ ਮੁੰਡਾ ਜਿਹੜਾ ਗੱਡੀ ਚਲਾ ਰਿਹਾ ਸੀ, ਉਸ ਦਾ ਵੀ ਬਾਲ-ਬਾਲ ਬਚਾਅ ਹੋਇਆ। ਦੂਸਰਾ ਉਹ ਮੁੰਡਾ ਜਿਹੜਾ ਏਜੰਸੀ ਦੇ ਬਾਹਰ ਵਾਹਨ ਖੜੇ ਕਰ ਰਿਹਾ ਸੀ, ਉਸ ਦੇ ਵੱਲੋਂ ਤਕਰੀਬਨ 8 ਮੋਟਰਸਾਈਕਲ ਅਤੇ ਸਕੂਟਰੀਆਂ ਨੂੰ ਏਜੰਸੀ ਦੇ ਬਾਹਰ ਖੜਾ ਕੀਤਾ ਗਿਆ। ਚਾਰ ਕੁ ਵਾਹਨ ਉਸਨੇ ਹੋਰ ਕੱਢਣੇ ਸੀ। ਜਿਵੇਂ ਹੀ ਉਹ ਵਾਹਨ ਕੱਢਣ ਦੇ ਲਈ ਅੰਦਰ ਗਿਆ ਤਾਂ ਤੇਜ਼ ਰਫ਼ਤਾਰ ਕਾਰ ਨੇ ਬਾਹਰ ਖੜੇ ਹੋਏ ਵਾਹਨਾਂ ਨੂੰ ਦਰੜ ਦਿੱਤਾ। ਇਹ ਸਾਰਾ ਘਟਨਾਕ੍ਰਮ ਨਾਭਾ ਸ਼ਹਿਰ ਦੇ ਵਿੱਚ ਵਾਪਰਿਆ ਹੈ। ਗਨੀਮਤ ਇਹ ਰਹੀ ਕਿ ਦੋਵਾਂ ਨੌਜਵਾਨਾਂ ਦੀ ਬਾਲ-ਬਾਲ ਜਾਨ ਬਚੀ ਹੈ।
ਲਾਈਨ 'ਚ ਨਾ ਇੱਧਰ ਹੀ ਸਾਡੀ ਰੇਹੜੀ ਆ ਗਈ, ਉਹਦੇ ਕਰਕੇ ਮੇਰੇ ਤੋਂ ਕੱਟ ਵੱਜਿਆ।
ਉੱਚੀ। ਅੱਛਾ। ਠੀਕ ਹੈ।
ਉਹਦੇ ਕਰਕੇ ਕੱਟ ਮਾਰਨਾ ਪੈ ਗਿਆ, ਨਹੀਂ ਰੇਹੜੀ 'ਚ ਵੱਜਦਾ।
ਠੀਕ ਹੈ।
ਉਹਦੇ ਕਰਕੇ ਨਹੀਂ ਕੋਈ ਜਾਨੀ ਨੁਕਸਾਨ ਹੁੰਦਾ, ਤਾਂ ਕਰਕੇ ਬਸ ਘੁੰਮ ਗਈ ਗੱਡੀ। ਸਪੀਡ 120-30 'ਤੇ ਹੈਗੀ ਸੀ ਮੈਂ।
ਠੀਕ ਹੈ ਵੀਰੇ। 120 ਦੀ।
ਹਾਂਜੀ, ਝੂਠ ਨਹੀਂ ਬੋਲਦਾ ਹੈਗਾ ਮੈਂ, 120-30 'ਤੇ ਹੈਗੀ ਸੀ ਮੇਰੇ ਤੋਂ।
ਮੇਰਾ ਭਤੀਜਾ ਲੱਗਦਾ ਜੀ ਇਹ।
ਜੀ। ਠੀਕ ਹੈ।
ਹਾਂ, ਇਹ ਦਿਖਾਉਣ ਜਾ ਰਿਹਾ ਸੀ ਗੋਡਾ ਜੀ।
ਠੀਕ ਹੈ।
ਇਹਦਾ ਗੋਡੇ ਦੇ ਟੁੱਟੇ ਪਏ ਨੇ ਲੀਗਾਮੈਂਟ, ਉਹਦੇ ਕਰਕੇ ਮਤਲਬ ਰੇਸ ਰੂਸ ਜਾਂ ਫਸ ਗਈ ਜਾਂ ਬ੍ਰੇਕ ਨਹੀਂ ਲੱਗੇ, ਕੁਝ ਨਹੀਂ ਹੋਇਆ।
ਠੀਕ ਹੈ।
ਮੁੰਡਾ ਸਾਊ ਹੈ, ਕੋਈ ਐਸੀ ਗੱਲ ਨਹੀਂ।
ਅੱਛਾ ਜੀ।
ਹਾਂ, ਬਾਕੀ ਨੁਕਸਾਨ ਹੁੰਦੇ ਰਹਿੰਦੇ ਆ ਜੀ। ਸੱਟ ਥੋੜੀ ਬਹੁਤ ਲੱਗੀ ਆ, ਗੱਡੀ ਚਲੋ ਏਅਰ ਬੈਗ ਖੁੱਲ ਗਏ, ਇਸ ਕਰਕੇ ਬਚਤ ਰਹਿ ਗਈ। ਹਾਂ, ਠੀਕ ਹੈ ਜੀ। ਉਹ ਅਸੀਂ ਕੋਈ ਨਹੀਂ ਬਹਿ ਕੇ ਕਰ ਲਾਂਗੇ ਜਿਵੇਂ ਹੋਊ।
ਠੀਕ ਹੈ, ਠੀਕ।
ਹੈਂ। ਹਾਂ ਹਾਂ।
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਹੋਇਆ।
ਨੁਕਸਾਨ ਤਾਂ ਕਾਫੀ ਹੈ ਜੀ, ਪਰ ਅਸੀਂ ਪ੍ਰਮਾਤਮਾ ਦਾ ਸ਼ੁਕਰ ਮੰਨਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ। ਜੀ।
ਉਹ ਮੁੰਡੇ ਦਾ ਵੀ ਨੁਕਸਾਨ ਨਹੀਂ ਹੋਇਆ ਜਿਹੜਾ ਗੱਡੀ ਚਲਾ ਰਿਹਾ ਸੀ।
ਜੀ।
ਗੱਡੀ ਜ਼ਿਆਦਾ ਓਵਰ ਸਪੀਡ ਸੀਗੀ, ਇਸ ਕਰਕੇ ਇਹ ਹੋਇਆ ਜੀ।
ਠੀਕ ਹੈ। ਅੱਛਾ।
ਟ੍ਰੈਫਿਕ ਸੀਗੀ ਅੱਗੇ, ਹੋ ਸਕਦਾ ਕੁਛ ਅੱਗੇ ਆਇਆ, ਪਰ ਗੱਡੀ ਓਵਰ ਸਪੀਡ ਹੋਣ ਕਰਕੇ ਸਾਡਾ ਨੁਕਸਾਨ 7-8 ਮੋਟਰਸਾਈਕਲ ਨੇ ਜੀ ਹੈਗਾ, ਕੋਈ ਮੇਰੇ ਖਿਆਲ 'ਚ ਵੀ 5-6 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਜਿਵੇਂ ਤੁਹਾਡਾ ਬੰਦਾ ਮੋਟਰਸਾਈਕਲ ਸਕੂਟਰ ਬਾਹਰ ਖੜਾ ਰਿਹਾ ਸੀ, ਬਾਈ ਚਾਂਸ ਜੇ ਉਦੋਂ ਹੋ ਜਾਂਦਾ ਤਾਂ ਉਸਦੀ।
ਐਕਟਿਵਾ ਵਗੈਰਾ ਨੇ ਆ ਉਹ ਖੜਾ ਰਿਹਾ ਸੀ, ਉਹਨੇ 8 ਮੋਟਰਸਾਈਕਲ ਸਕੂਟਰੀਆਂ ਬਾਹਰ ਕੱਢਤੀਆਂ ਸੀਗੀਆਂ ਜੀ, ਹਲੇ 3-4 ਹੋਰ ਕੱਢ ਰਿਹਾ ਸੀ ਤੇ ਉਹ ਲੈਣ ਆਇਆ ਹੋਇਆ ਸੀ ਅੰਦਰ, ਸਿਰਫ ਇੰਨੀ ਬਚਤ ਰਹਿ ਗਈ।
ਜੀ। ਜੀ। ਜੇ ਤੁਹਾਡਾ ਮੁਲਾਜ਼ਮ ਹੁੰਦਾ, ਵੱਡਾ ਨੁਕਸਾਨ ਹੋਣ ਦਾ।
ਮੁਲਾਜ਼ਮ ਹੁੰਦਾ ਤੇ ਬਚਦਾ ਹੀ ਨਹੀਂ ਸੀਗਾ ਜੀ, ਬਿਲਕੁਲ ਨਹੀਂ ਬਚਦਾ ਸੀ।
ਅੱਛਾ।
ਇਹ ਪਰਮਜੀਤ ਸਿੰਘ ਸਨ of Satnam Singh, ਪਿੰਡ ਕੈਦੋਪੁਰ ਤੋਂ ਹੈ। ਇਹ ਆਪਣਾ ਰੋਟੀਪੁਰ ਸਾਈਡ ਤੋਂ ਆ ਰਿਹਾ ਸੀ, ਜੋ ਕਿ ਆਪਣਾ ਲੱਤ ਦੇ ਬਾਰੇ ਕੋਈ ਗੋਡੇ ਦੇ ਵਿੱਚ ਇਹਨੂੰ ਪ੍ਰੋਬਲਮ ਸੀਗੀ, ਐਕਸਰੇ ਵਗੈਰਾ ਕਰਾਉਣ ਜਾ ਰਿਹਾ ਸੀਗਾ ਤੇ ਅਚਾਨਕ ਉਹਨੂੰ ਚੱਕਰ ਆਉਣ ਕਰਕੇ, ਜੇ ਉਹਦੇ ਦੱਸਣ ਦੇ ਮੁਤਾਬਕ ਵੀ ਉਹਦਾ ਐਕਸੀਡੈਂਟ ਹੋ ਗਿਆ ਤੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਊਂ ਨੁਕਸਾਨ ਹੋਇਆ, ਬਾਕੀ ਤਫਤੀਸ਼ ਚੱਲ ਰਹੀ ਹੈ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ?
ਤਕਰੀਬਨ ਹੈਗੇ ਆ 7-8, ਸੱਤ ਮੋਟਰਸਾਈਕਲ, ਇੱਕ ਉਹਦੀ ਸਕੂਟਰੀ ਵੀ ਹੈ ਵਿੱਚ। ਬਾਕੀ ਉਹਦੀ ਦੇਖਾਂਗੇ ਤਫਤੀਸ਼ ਦੇ ਵਿੱਚ ਜੋ ਵੀ ਆਂਦਾ।
ਇਹ ਕਾਹਦੇ ਤੇ ਜਾ ਰਿਹਾ ਸੀਗਾ ਜੀ?
ਇਹ ਕਾਰ ਸੀ।
ਅੱਛਾ, ਇਹ ਲੱਗੀ ਕਿੱਥੇ ਕਾਰ?
ਇਹ ਆਪਣਾ ਗ੍ਰਿਡ ਚੌਂਕ ਦੇ ਲਵੇ ਜਿਹੜਾ ਪੈਟਰੋਲ ਪੰਪ ਹੈ ਉੱਥੇ।
ਇਹ ਬਿਜਲੀ ਦੇ ਖੰਭੇ 'ਚ ਵੀ
ਹਾਂਜੀ, ਬਿਜਲੀ ਦੇ ਖੰਭੇ ਦੇ ਵਿੱਚ ਵੀ ਹੈ।
ਉਹ ਤਾਰਾਂ ਨੀਚੇ?
ਹਾਂਜੀ, ਤਾਰਾਂ ਵੀ ਉੱਪਰ ਲੱਗ ਗਿਰੀਆਂ ਹੋਈਆਂ ਨੇ।